ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਐਕਸੀਡੈਂਟ ਹੋਇਆ ਜੀ, ਮੈਂ ਤਾਂ ਮੌਕੇ ਤੇ ਆਇਆ, ਕੋਈ ਗੱਲਬਾਤ ਨਹੀਂ।
ਨਹੀਂ, ਤੁਸੀਂ ਗੱਡੀ ਕਿਉਂ ਲੈ ਕੇ ਜਾ ਰਹੇ ਸੀ? ਗੱਡੀ ਕਿਉਂ ਲੈ ਕੇ ਜਾ ਰਹੇ?
ਐਸਐਚਓ ਨੇ ਕਿਹਾ।
SHO ਨੇ ਕਿਹਾ ਜਿਹੜੀ ਲਾਸ਼ ਪਈ ਆ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਤੁਹਾਡੀ?
ਕਿਹਾ ਇਹਨਾਂ ਨੂੰ ਬਾਹਰ ਮੰਗਾ ਲਓ।
ਨਹੀਂ, ਇਹਨੇ ਗੱਡੀ ਕਾਹਦੇ ਅੱਜ ਲੱਗ ਚੱਲਿਆ? ਗੱਡੀ ਗੱਲ ਕਰ ਵੀਰੇ, ਗੱਲ ਕਰ।
ਪਹਿਲਾਂ ਪਰਚਾ ਕੱਟੋ ਜਿਹੜਾ ਗੱਡੀ ਚਲਾਉਂਦਾ ਜੀ।
ਬੋਲੋ ਤੁਸੀਂ ਇਕੱਠੇ ਹੋ ਕੇ।
ਵੀਰੋ ਜੀ, ਫਾੜ ਕੇ ਪਾਓ।
50000 ਕਿਹੜੀ ਗੱਲੋਂ ਲਿੱਤਾ ਤੁਸੀਂ?
50000।
ਨਹੀਂ ਨਹੀਂ, 50000 ਕਿਹੜੀ
50000, 50000 ਇਹਨੇ।
ਇਹ ਉਹ ਪੁਲਿਸ ਮੁਲਾਜ਼ਮ ਆ ਜੋ ਐਕਸੀਡੈਂਟ ਹੋਇਆ, ਲਾਸ਼ ਉੱਥੇ ਪਈ ਆ। ਇਹ ਉਹ ਸਕਾਰਪੀਓ ਗੱਡੀ ਇਹ ਸਾਈਡ ਤੇ ਲੈ ਕੇ ਚੱਲਿਆ ਸੀ। ਪੁੱਛੋ ਇਹਨੂੰ।
50000 ਕਿਹੜੇ ਗੱਲੋਂ ਲਿੱਤਾ? 50000 ਕਿਹੜੇ ਗੱਲੋਂ ਲਿੱਤਾ?
ਗੱਲ ਕਰਾ ਸਾਡੀ।
50000 ਕਿਹੜੇ ਗੱਲੋਂ ਲਿੱਤਾ ਤੂੰ? ਨਾ ਨਾ, 50000 ਦੱਸ ਪਹਿਲਾਂ ਕਿਹੜੀ ਗੱਲੋਂ ਲਿੱਤਾ ਤੂੰ?
ਵੀਡੀਓ ਬਣਾਓ ਜੀ।
ਤੂੰ 50000 ਦੱਸ ਕਿਹੜੀ ਗੱਲੋਂ ਲਿੱਤਾ?
ਉਹ ਫੋਟੋ ਤੇਰੀ ਤਾਂ ਹੋਵੇ।
ਪੈਸਾ ਤੂੰ ਤਾਂ ਤਨਖਾਹ ਵਾਲਾ ਨਹੀਂ ਰਾਜਦਾ ਤੁਸੀਂ।
ਹੱਥ ਤੇਰੇ ਕੰਬੀ ਜਾਂਦੇ ਆ।
ਪੈਸੇ ਲਏ ਨੇ।
ਹੱਥ ਕੰਬੀ ਜਾਂਦੇ, ਘੰਟਾ ਤੋਂ।
ਜੀ ਸਰ।
ਅੱਜ ਥਾਣਾ ਬਾਘਾਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮੌਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।